ਕੋਈ ਥੋੜੇ ਸਫੈਦੇ ਨਹੀਂ ਆਪਾਂ ਲੈ ਕੇ ਆ ਗਏ, ਇੱਧਰ ਵੇਖ ਲਓ ਬਾਈ, ਉੱਧਰ ਵੇਖ ਲਓ, ਸਾਰੇ ਸਫੈਦੇ ਪਏ ਆ ਤੇ ਛੇ ਕਿੱਲੇ ਸਫੈਦੇ ਲਾਏ ਆ ਬਾਈ ਨੇ। ਪਿੰਡ ਹੈਗਾ ਬਾਈ ਜੱਸੇਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਖੜੇ ਆ ਆਪਾਂ ਤੇ ਨਾਲ ਆਪਣੇ ਫੌਜੀ ਆ ਹਬੋਰ ਨਰਸਰੀ ਵਾਲਾ, ਜਿਹੜਾ ਬਾਈ ਸਫੈਦੇ ਲੋਕਾਂ ਨੂੰ ਲਵਾ ਰਿਹਾ। ਤੇ ਬਾਈ ਫੌਜੀ, ਸਾਰਿਆਂ ਤੋਂ ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ, ਸਵਾਗਤ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡੇ ਚੈਨਲ ਦਾ ਵੀ ਜੀ ਆਇਆਂ ਨੂੰ ਆਖਦੇ ਆ ਜੀ।
ਬਾਈ ਪਹਿਲਾਂ ਆਪਾਂ ਵੀਡੀਓ ਪਾਈ ਸੀ ਹਨਾ, ਉਹਦੇ ਖੜ ਕੇ ਪਾਈ ਸੀ ਨਰਸਰੀ 'ਚ, ਲੋਕ ਕਹਿੰਦੇ ਬਾਈ ਕੈਂਸਰ ਹੋ ਜਾਂਦਾ ਇਹ ਨਾ, ਪਾਣੀ ਜਮਾਂ ਚੱਕੀ ਤੁਰੇ ਆਉਂਦੇ ਆ, ਤੁਸੀਂ ਪੁੱਠੇ ਕਿੱਤੇ ਲਾਤੇ ਲੋਕ, ਠੀਕ ਆ, ਕਿਉਂ ਪੰਜਾਬ ਨੂੰ ਬਰਬਾਦ ਕਰਦੇ ਆ?
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ। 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 ਹਾਂਜੀ।
ਪਹਿਲਾਂ ਤਾਂ ਬਾਈ ਇਹਦਾ ਜਵਾਬ ਦੇ ਦਿਓ।
ਜਵਾਬ ਬਾਈ ਹੁਣ ਹਰਿ- ਪੂਰਾ ਜਿਹੜਾ ਆਪਣਾ ਹੈਗਾ ਹੁਸ਼ਿਆਰਪੁਰ ਡਿਸਟ੍ਰਿਕਟ, ਉੱਥੇ ਤਾਂ ਸਫੈਦਾ ਤੇ ਪਪੂਲਰ ਆ, ਉੱਥੇ ਤਾਂ ਕੋਈ ਹੈ ਨਹੀਂ ਬਈ।
ਹੂੰ
ਸਭ ਤੋਂ ਵੱਧ ਕੇਸ ਤਾਂ ਕੈਂਸਰ ਦੇ ਬਠਿੰਡੇ ਜ਼ਿਲ੍ਹੇ 'ਚ ਹੈ।
ਇੱਥੋਂ ਰੇਲ ਵੀ ਚੱਲਦੀ ਰਹੀ ਆ।
ਹਾਂ, ਉਹੀ ਹੈ ਨਾ ਜੀ, ਬੀਕਾਨੇਰ ਨੂੰ ਤਾਂ ਸਾਰੇ ਆਪਣੇ ਮਾਲਵਾ ਬੈਲਟ ਬਠਿੰਡੇ ਤੋਂ ਜਾਂਦੇ ਆ ਲੋਕ ਜ਼ਿਆਦਾ, ਹੁਸ਼ਿਆਰਪੁਰੋਂ ਤਾਂ ਕੋਈ ਆਉਂਦਾ ਨਹੀਂ ਬਈ, ਨਾ ਕੋਈ ਹਸਪਤਾਲ ਆ ਉੱਥੇ ਸਪੈਸ਼ਲ ਵੀ ਚਲੋ ਉੱਥੇ ਹੀ ਰਹਿ ਜਾਂਦੇ ਹੋਣਗੇ।
ਹੂੰ ਹੂੰ ਬਠਿੰਡੇ ਤੋਂ ਜਾਂਦੇ ਆ। ਹੂੰ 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 ਸਹੀ ਆ।
ਹਾਂਜੀ,
ਅੱਛਾ, ਜਿਹੜੀ ਇਹ ਕੈਂਸਰ ਵਾਲੀ ਗੱਲ ਆ, ਇਹ ਇੱਕ ਅਫਵਾਹ ਤੇ ਪਾਣੀ ਵਾਲਾ, ਇਹ ਬੇਤੁਕੀਆਂ ਗੱਲਾਂ।
ਉਹ ਐਵੇਂ ਬੇਕਾਰ ਗੱਲਾਂ। ਹਾਂਜੀ
ਤੇ ਅੱਜ ਬਾਈ ਆਪਾਂ ਆਏ ਆ ਇੱਥੇ ਛੇ ਕਿੱਲੇ ਜਿਵੇਂ ਬਾਈ ਲਾ ਰਿਹਾ ਕਿਸਾਨ ਹਨਾ ਬਾਈ, ਆਪਣੇ ਨਾਲ ਬਾਈ ਬੱਗਾ ਬਾਈ,
ਹਾਂਜੀ, ਕੰਵਰਜੀਤ ਸਿੰਘ ਬੱਗਾ ਜੀ।
ਆ ਕੰਵਰਜੀਤ ਬੱਗਾ ਬਾਈ ਜੱਸਿਆਂ ਦਾ ਕਿਸਾਨ ਆ। ਛੇ ਕਿੱਲੇ ਜਿਹੜੀ ਆ ਜ਼ਮੀਨ ਬਾਈ ਹਨਾ ਸਫੈਦੇ ਲਾਏ ਆ ਬਾਈ ਹੁਣਾਂ ਲਾਏ ਆ।
ਬਾਈ ਹੋਰਾਂ ਨੇ, ਹਾਂਜੀ ਲਾਇਆ। ਹਾਂਜੀ
ਤੇ ਬਾਕੀ ਬਾਈ ਜਿਹੜਾ ਹੈਗਾ ਫੌਜੀ ਸਾਹਿਬ ਲਵਾ ਰਹੇ ਆ ਹਨਾ। ਤੇ ਫੌਜੀ ਸਾਹਿਬ, ਜੇ ਹੁਣ ਮੰਨ ਕੇ ਗੱਲ ਕਰਗੇ ਬਾਈ, ਇਹ ਜਿਹੜਾ ਕਲੋਨ ਆ, ਕਲੋਨ ਦੀ ਨਿਸ਼ਾਨੀ ਕੀ ਹੁੰਦੀ ਜਿਹੜੀ ਤੁਸੀਂ ਪਹਿਲਾਂ ਵੀ ਦੱਸੇ ਸੀ ਕੈਮਰਾ ਬਾਈ?
ਹਾਂਜੀ। ਵੇਖੋ ਬਾਈ, ਕਲੋਨ ਦੇ ਵਿੱਚ ਅੱਠ ਦਸ ਵੈਰਾਈਟੀਆਂ ਜਿਹੜੀਆਂ ਆਮ ਲੇਟੈਸਟ ਚੱਲ ਰਹੀਆਂ, ਚਾਰ ਪੰਜ ਆ, ਚਾਰ ਪੰਜ ਦੇ ਵਿੱਚ ਸਭ ਤੋਂ ਉੱਪਰ ਚੱਲ ਰਹੀ ਆ ਪੀ ਤੇਈ।
ਪੀ ਤੇਈ, ਇਹਦੀ ਕੀ ਨਿਸ਼ਾਨੀ ਆ ਬਾਈ?
ਪੀ ਤੇਈ ਨਿਸ਼ਾਨੀ ਬਾਈ ਜੀ ਇਹਦੀ ਇਹ ਆ ਵੀ ਚਲੋ ਹੁਣ ਤਾਂ ਇਹ ਅਜੇ ਮਹਿਸੂਸ ਨਹੀਂ ਹੋਣਾ ਉਵੇਂ ਹਨਾ।
ਆ ਹੂੰ ਹੂੰ
ਇਹਦੇ ਕੀ ਹੈ ਬਈ, ਇਹ ਜਦੋਂ ਵੱਡਾ ਹੋਊਗਾ ਆਪੇ ਟਾਹਣੀਆਂ ਪੱਤੇ ਝਾੜੂਗਾ, ਗੱਜ ਤਰ੍ਹਾਂ ਸਿੱਧਾ ਜਾਊਗਾ, ਸਫੇਦ ਹੋਊਗਾ, ਵਪਾਰੀ ਨੂੰ ਉੱਡ ਕੇ ਲਊਗਾ।
ਠੀਕ ਆ। ਹੂੰ ਹੂੰ ਠੀਕ ਹੈ।
ਇਸ ਤੋਂ ਕੰਮ ਆਉਣ ਵਾਲੀਆਂ ਚੀਜ਼ਾਂ ਪਲਾਈ, ਪਲਾਈ ਤਾਂ ਸਫੈਦਿਆਂ ਦੀ ਤਕਰੀਬਨ ਸਾਰਿਆਂ ਦੀ ਬਣਦੀ ਆ, ਦੇਸੀ ਨੂੰ ਛੱਡ ਕੇ।
ਪਲਾਈਬੋਰਡ ਬਣਦਾ ਹੀ ਬਣਦਾ, ਹਾਂ।
ਇਹ ਤੋਂ ਬਾਈ ਇੱਕ ਸਟੇਸ਼ਨਰੀ ਵੀ ਤਿਆਰ ਹੁੰਦੀ ਹੈ, ਕਾਗਜ਼ ਵੀ ਤਿਆਰ ਹੁੰਦਾ ਜੀ।
ਹੂੰ ਕਾਗਜ਼ ਵੀ ਤਿਆਰ ਹੁੰਦਾ। ਜੇ ਬਾਈ ਚਲੋ ਤੁਸੀਂ ਲਵਾ ਤੇ ਬਾਈ ਜ਼ਿਆਦਾਤਰ ਹਨਾ, ਚਲੋ ਛੇ ਕਿੱਲੇ ਬਾਈ ਨੇ ਹੌਸਲਾ ਕੀਤਾ, ਦਿਲ ਕੱਢਿਆ, ਛੇ ਕਿੱਲੇ ਲਾ ਤੇ, ਤੇ ਬਾਈ ਮੰਡੀ ਕਰਨ ਦਾ ਨਾ ਔਖਾ ਹੋਵੇ, ਉਹ ਕੀ ਸਿਸਟਮ?
ਹਾਂਜੀ ਕਰ ਹਾਂਜੀ, ਕਿਤੇ ਨਹੀਂ ਹੁੰਦਾ ਬਾਈ ਜੀ। ਅੱਜ ਕੱਲ੍ਹ ਤੁਸੀਂ ਗੂਗਲ ਤੇ ਸਰਚ ਮਾਰੋ, ਪਲਾਈ ਦੀਆਂ ਫੈਕਟਰੀਆਂ ਹਰ ਸ਼ਹਿਰ ਦੇ ਵਿੱਚ ਦੋ ਦੋ ਚਾਰ ਚਾਰ ਹੈ।
ਹੂੰ
ਕੋਈ ਚੰਗਾ ਚਾਲੀ ਪੰਜਾਹ ਕਿੱਲਿਆਂ ਵਾਲਾ ਹੀ ਬਾਈ ਟਾਹਲੀ ਦੇ ਬੈੱਡ ਸੋਫੇ ਬਣਾਉਂਦਾ, ਨਹੀਂ ਤਾਂ ਰਸੋਈ ਵੀ ਸਾਰੀ ਪਲਾਈ ਨਾਲ ਹੀ ਭਰਦੀ ਆ ਬੋਰਡ ਨਾਲ, ਤੇ ਬੈੱਡ ਅਲਮਾਰੀਆਂ ਵੀ ਸਾਰੀਆਂ ਪਲਾਈ ਨਾਲ ਹੀ ਆ।
ਹੂੰ ਹੂੰ ਠੀਕ ਹੈ।
ਹੁਣ ਵੀਹ ਪੱਚੀ ਹਜ਼ਾਰ ਦੀ ਬਾਈ ਜੀ ਮੰਨ ਲਓ ਇੱਕ ਚੰਗਾ ਵੀਹ ਪੱਚੀ ਹਜ਼ਾਰ ਦਾ ਬੈੱਡ ਆ ਜਾਂਦਾ ਦਰਮਿਆਨਾ, ਹਨਾ ਜੀ, ਤੇ ਤੁਸੀਂ ਟਾਹਲੀ ਦਾ ਬਣਾ ਕੇ ਦਿਖਾਓ ਕਹੀਂ ਨਹੀਂ ਤਾਂ ਲੇਬਰ ਹੀ ਲੈ ਜਾਂਦੇ ਆ।
ਹੂੰ ਹੂੰ ਨਹੀਂ ਬਣਦਾ। ਹੂੰ ਯਾਨੀ ਕਿ ਬੇਫਿਕਰੇ ਹੋ ਗਏ ਜਮਾ ਬਾਈ।
ਬੇਫਿਕਰ ਹੋਇਓ ਬਾਈ ਜੀ, ਐਡਾ ਇੰਡੀਆ ਪਿਆ, ਇੰਨੀ ਦੁਨੀਆ ਪਈ, ਇੰਨਾ ਮੁਲਕ ਪਿਆ, ਇਹ ਮੁੱਕਦਾ ਇਹਦਾ ਕੁਛ?
ਜੇ ਅੱਜ ਦਾ ਇਹ ਬਾਲਣ ਦੇ ਤੌਰ ਤੇ ਲਾਈ ਗਏ ਬਾਈ, ਅੱਜ ਦਾ ਕੀ, ਅੱਜ ਦਾ ਰੇਟ ਕੀ ਹੋਊਗਾ?
ਜਿਵੇਂ ਮਰਜੀ। ਹਾਂ, ਬਾਲਣ ਦੇ ਤੌਰ ਤੇ ਬਾਲਣ ਵੀ ਬਾਈ ਜੀ ਗਿੱਲਾ ਤਾਂ ਸੱਤ ਅੱਠ ਸੌ ਚੱਲੀ ਜਾਂਦਾ।
ਅੱਜ ਦਾ ਰੇਟ ਆ ਜਿਹੜਾ, ਤੇ ਹਜੇ ਤਾਂ ਵਧਣਾ ਬਾਈ ਪੰਜਾਂ ਸਾਲਾਂ ਨੂੰ, ਪੰਜ ਸਾਲਾਂ ਦੀ ਫਸਲ ਇਹ ਕਹਿ ਕੇ ਆਪਾਂ ਜ਼ਿਮੀਂਦਾਰ ਨੂੰ ਕਿਹਾ ਪੰਜ ਸਾਲਾਂ, ਘੱਟ ਤੋਂ ਘੱਟ ਪੰਜ ਸਾਲ, ਠੀਕ ਆ।
ਹਾਂਜੀ, ਵਧਣਾ ਬਾਈ, ਪੰਜ ਸਾਲਾਂ ਨੂੰ ਮਹਿੰਗਾਈ ਵਧਣੀ ਹੈ। ਪੰਜ ਸਾਲਾਂ ਦੀ। ਹਾਂਜੀ ਹਾਂਜੀ, ਘੱਟ ਤੋਂ ਘੱਟ ਜੀ।
ਤੇ ਬਾਈ ਜੇ ਇਹਦੀ ਗੱਲ ਕਰਕੇ ਹੁਣ ਲਾਉਣ ਦੀ ਆ, ਜਿਵੇਂ ਆ ਲਾਈ ਜਾਂਦੇ ਬਾਈ, ਇਹਦਾ ਕੀ ਹੈਗਾ ਪੈਰਾਮੀਟਰ ਕਿੰਨਾ ਬਾਈ?
ਹਾਂਜੀ, ਇਹ ਬਾਈ ਜੀ ਹੁਣ ਇਸ ਟਾਈਮ ਲੱਗਿਆ, ਇਹ ਲਾਈਨ ਤੋਂ ਲਾਈਨ ਦਸ ਹੈ, ਬੂਟੇ ਤੋਂ ਬੂਟਾ ਸੱਤ ਹੈ।
ਠੀਕ ਹੈ।
ਗੁਆਂਢੀ ਨਾਲੋਂ ਬਾਈ ਹੋਰਾਂ ਨੇ ਆਪਦਾ ਹੀ ਘਰ ਆ, ਆਪਦਾ ਹੀ ਪਰਿਵਾਰ ਆ, ਫਿਰ ਵੀ ਪੰਜ ਫੁੱਟ ਛੱਡਿਆ
ਹੂੰ ਅੱਛਾ, ਪੰਜ ਫੁੱਟ ਜਿਹੜਾ ਥਾਂ ਉਹ ਗੁਆਂਢੀ ਨਾਲੋਂ ਛੱਡਿਆ।
ਛੱਡ ਕੇ।
ਜਿਵੇਂ ਆ ਕੰਪਲੇਂਟ ਹੁੰਦੀ ਹੈ ਹਨਾ ਵੀ ਸਾਡੀ ਫਸਲ ਖਰਾਬ ਹੋ ਜਾਂਦੀ ਹੈ, ਛਾਂ ਪੱਤੇ ਡਿੱਗਦੇ, ਸੋ ਉਹ ਚੀਜ਼ ਦਾ ਪਹਿਲਾਂ ਹੀ ਰੱਖ ਲਿਆ ਬਾਈ ਨੇ, ਵਧੀਆ ਗੱਲ ਆ ਹਨਾ, ਸਿਆਣੀ ਗੱਲ ਆ।
ਹਾਂਜੀ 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 ਹਾਂ, ਨਹੀਂ ਚੰਗੀ ਸਿਆਣੀ ਗੱਲ ਆ ਵੀ ਕਾਹਦੇ ਵਾਸਤੇ ਐਵੇਂ।
ਤੇ ਬਾਈ ਜੇ ਗੱਲ ਕਰੀਏ ਇਹਦੇ ਤੇ ਹੁਣ ਕੁਛ ਇਹਦੇ 'ਚ ਤਾਂ ਫਿਰ ਕੋਈ ਜਿਵੇਂ ਹੁਣ ਫਸਲਾਂ ਤੇ ਤਾਂ ਆਪਾਂ ਰੇਹ ਸਪਰੇਅ ਕਰਨੀ, ਖਰਚੇ ਹੋਰ ਹਨਾ, ਵਾਹੁਣ ਦਾ ਬੀਜਣ ਦਾ, ਚਲੋ ਅੱਜ ਜਿਹੜਾ ਇਹ ਖਰਚਾ ਹੋ ਗਿਆ ਖਾਲੀਆਂ ਪੱਟ ਕੇ, ਇੱਕ ਖਾਲੀਆਂ ਦੀ ਬਹੁਤ ਵਧੀਆ ਦਿੱਤੀ ਆ ਬਾਈ ਹਨਾ।
ਹਾਂਜੀ ਹਾਂਜੀ। ਇਹ ਬਾਈ ਪਾਣੀ ਲਿਮਟ ਨਾਲ ਜਿੰਨਾ ਕੁ ਲੋੜ ਆ ਆਪਣੇ, ਮੰਨ ਲਓ ਨਰਮ ਪਾਣੀ ਆ, ਮੰਨ ਲਓ ਕੱਸੀ ਦਾ ਅੱਧਾ ਹੀ ਆ ਵਾਰੀ ਹਨਾ, ਖੁੱਲਾ ਛੱਡੋਗੇ ਕਿਆਰਾ ਦੋ ਕਿਆਰੇ ਰਹਿ ਜੂ।
ਹੂੰ ਹੂੰ
ਖਾਲੀਆਂ ਬਈ ਹੋਰ ਨਹੀਂ ਤਾਂ ਅੱਧੀਆਂ ਦਾ ਭਰਨਗੀਆਂ, ਪਤਲਾ ਪਾ ਦਿਓ ਪਾਣੀ, ਉਹ ਤਾਂ ਆਪਦੇ ਤੇ ਡਿਪੈਂਡ ਆ।
ਭਰਨੀਆਂ। ਹੂੰ ਨਾਲੇ ਗੰਦ ਮੰਦ ਨਹੀਂ ਹੁੰਦਾ ਵਿਚਾਲੇ।
ਨਾਲੇ ਇਹਦੇ ਚ ਫਾਲਤੂ ਗੰਦ ਮੰਦ ਨਹੀਂ ਹੁੰਦਾ, ਪਾਣੀ ਦੀ ਤਾਂ ਵੇਸਟੇਜ ਉਹ ਘਟੀ ਆ, ਵਧੀ ਨਹੀਂ ਜੀ।
ਠੀਕ ਆ, ਵਧੀ ਨਹੀਂ।
ਹਾਂਜੀ
ਠੀਕ ਆ ਬਾਈ, ਇਹ ਰੇਟ ਦੀ ਗੱਲ ਕਰਕੇ ਫੌਜੀ ਸਾਹਿਬ ਕਿੱਥੋਂ ਕੁ ਤੱਕ ਬਈ ਇਹ ਪੈ ਜਾਊਗਾ ਕਿਸਾਨ ਵੀਰਾਂ ਨੂੰ ਜਿਹਨੇ ਸਫੈਦਾ ਲਾਉਣਾ ਚਾਹੁੰਦਾ ਜੇ?
ਬਾਈ ਜੀ, ਇਹਦਾ ਰੇਟ ਆਹੀ ਕੋਈ ਵੀਹ ਕੁ ਰੁਪਈਆਂ ਦੇ ਆਸ-ਪਾਸ ਹੈ ਵਿੱਚ, ਬਾਕੀ ਲੇਬਰ ਹੋ ਜਾਂਦੀ ਹੈ ਜੀ ਕੋਈ ਪੰਜ ਛੇ ਰੁਪਏ, ਜਿਵੇਂ ਜਿਵੇਂ ਮੰਨ ਲਓ ਡਿਸਟ੍ਰਿਕਟ ਆਪਣੇ ਅਬੋਹਰ ਤੋਂ ਕਹਿ ਦਈਏ ਜਾਂ ਜਿਵੇਂ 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 ਕੋਈ ਇੱਕ ਜ਼ਿਲ੍ਹਾ ਚੇਂਜ ਹੋ ਜਾਂਦਾ, ਰੁਪਈਆ ਪੰਜਾਹ ਪੈਸੇ ਉਵੇਂ ਉਵੇਂ ਪਰਾਂ ਨੂੰ, ਕਿਉਂਕਿ ਟਰਾਂਸਪੋਰਟੇਸ਼ਨ ਵੀ ਖਰਚਾ ਹੋ ਜਾਂਦਾ ਜੀ।
ਹੂੰ ਹੂੰ ਉਵੇਂ ਉਵੇਂ ਫਰਕ ਪਈ ਜਾਂਦਾ। ਕਈ ਹੁੰਦਾ ਬਾਈ ਫੌਜੀ ਸਾਹਿਬ, ਕਈਆਂ ਬੰਦਿਆਂ ਕੋਲੇ ਲੇਬਰ ਨਹੀਂ ਹੁੰਦੀ ਹਨਾ, ਉਹ ਵੀ ਤੁਸੀਂ ਪ੍ਰਬੰਧ ਕਰਕੇ ਦੇ ਸਕਦੇ ਆ ਆਪਦੇ ਕੋਲੋਂ ਜੇ ਲੇਬਰ ਨਹੀਂ ਕਿਸੇ ਕੋਲੇ?
ਨਹੀਂ, ਆਪਣੇ ਕੋਲੇ ਪਾਰਟੀ ਹੈਗੀ ਹੈ ਜੀ ਆਪਣੇ, ਹਾਂ ਦੋ ਤਿੰਨ ਪਾਰਟੀਆਂ ਆਪਣੇ ਕੋਲੇ, ਹਾਂ ਲੇਬਰ ਦਾ ਕੋਈ ਦਿੱਕਤ ਨਹੀਂ, ਪਰ ਏਰੀਆ ਥੋੜ੍ਹਾ ਜਿਹਾ ਜਿਵੇਂ ਕਹਿ ਦਈਏ ਜਿਵੇਂ ਦੋ ਕਿੱਲੇ, ਪੰਜ ਕਿੱਲੇ, ਸੱਤ ਕਿੱਲੇ, ਦਸ ਕਿੱਲੇ, ਵੀਹ ਕਿੱਲੇ, ਜਿਵੇਂ ਹੋਵੇ।
ਅੱਛਾ, ਪਾਰਟੀਆਂ ਹੈਗੀਆਂ ਲੇਬਰ ਦੀਆਂ, ਠੀਕ ਆ, ਉਹ ਵੀ ਭੇਜ ਦਿੰਦੇ ਆ। ਜ਼ਿਆਦੇ ਹੋਵੇ ਏਰੀਆ, ਕੁਆਂਟੀਟੀ ਵੱਧ ਹੋਵੇ।
ਹਾਂ ਜੀ ਹਾਂਜੀ।
ਤੇ ਬਾਈ ਜੇ ਜ਼ਮੀਨ ਦੀ ਗੱਲ ਕਰਕੇ ਫੌਜੀ ਸਾਹਿਬ, ਜ਼ਮੀਨ ਕਿਹੜੀ ਜ਼ਮੀਨ ਦੇ ਵਿੱਚ ਮੰਨ ਕੇ ਚਲੋ ਇਹ ਸਫੈਦਾ ਜਿਹੜਾ ਵਧੀਆ ਹੁੰਦਾਗਾ, ਜਿਵੇਂ ਹੁਣ ਆਹ ਜ਼ਮੀਨ ਤੇ?
ਜਿੱਥੇ ਬਾਈ ਜੀ ਫਸਲ ਹੁੰਦੀ ਹੈ, ਆਪਾਂ ਕਹਿ ਦਿੰਦੇ ਆ ਯਾਰ ਜ਼ਮੀਨ ਦੇ ਵਿੱਚ ਕਹਿ ਦਿੰਦੇ ਆਪਾਂ ਯਾਰ ਪਾਣੀ ਨਰਮ ਹੈ ਸਾਡੇ ਵਿੱਚ, ਸਵਾਲ ਜਵਾਬ ਕਰਦੇ ਆ ਬਾਈ।
ਹੂੰ ਹੂੰ ਹੂੰ
ਬਾਈ ਜਿਹੜੇ ਪਾਣੀ ਬੋਰ ਦੇ ਨਾਲ ਫਸਲ ਹੁੰਦੀ ਹੈ ਉਹ ਇਹਦੇ ਵਾਸਤੇ ਘਿਓ ਖੰਡ ਮਿਸ਼ਰੀ ਵਰਗਾ ਹੈ ਪਾਣੀ ਸਫੈਦੇ ਵਾਸਤੇ ਜੀ।
ਸਫੈਦੇ ਵਾਸਤੇ ਜਿੱਥੇ ਆਮ ਫਸਲ ਹੋ ਜਾਂਦੀ ਹੈ ਉੱਥੇ ਬਸ ਸਹੀ ਹੈ ਇਹ।
ਹਾਂ, ਬੋਰ ਦਾ ਪਾਣੀ ਦੋ ਨੰਬਰ ਤਿੰਨ ਨੰਬਰ ਜੋ ਵੀ ਹੈ, ਜਿੱਥੇ ਫਸਲ ਕਰ ਦਿੰਦਾ ਪਾਣੀ ਬੋਰ ਦਾ, ਉੱਥੇ ਇਹ ਪੂਰਾ ਲਾਹੇਵੰਦ ਪਾਣੀ ਹੈ ਇਹਦੇ ਵਾਸਤੇ।
ਹੂੰ ਪੂਰਾ ਲਾਹੇਵੰਦ ਆ। ਠੀਕ ਆ। ਤਾਂ ਬਾਈ ਆਪਾਂ ਕਿਸਾਨ ਵੀਰ ਵੀ ਆਪਣੇ ਨਾਲ ਹੈਗਾ, ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ ਹਨਾ। ਦਿਮਾਗ 'ਚ ਕਿਵੇਂ ਆਇਆ ਬਾਈ ਤੁਹਾਡੇ ਵੀ ਹੁਣ ਝੋਨਾ ਵਧੀਆ ਹੁੰਦਾ ਇੱਥੇ ਬਾਈ ਹਨਾ, ਪਾਣੀ ਵੀ ਤੁਹਾਡਾ ਵਧੀਆ ਮਿੱਠਾ ਬਾਈ, ਫਿਰ ਇੱਧਰਲੇ ਪਾਸੇ ਕਿਵੇਂ ਐਡਾ ਦਿਲ ਕੱਢਿਆ ਵੀ ਜਿਵੇਂ ਛੇ ਕਿੱਲੇ ਤੁਸੀਂ ਆਹ ਹਾਲਾਤ ਆ, ਠੀਕ ਹੈ, ਇਹ ਤੋਂ ਵੱਧ ਵੀ ਤੁਸੀਂ ਕਹਿ ਰਹੇ ਸੀ ਵੀ ਆਪਣਾ ਦੂਜਾ ਪਲਾਟ ਵੀ ਪਿਆ ਸਾਰੇ ਲਾਉਣੇ ਆ, ਕਿਵੇਂ ਦਿਮਾਗ 'ਚ ਆਈ ਬਾਈ ਇਹ?
ਝੋਨਾ ਹੁੰਦਾ ਜੀ। ਹਾਂਜੀ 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 ਹੌਲੀ ਹੌਲੀ ਸਰ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੁੰਦੀ ਹੈ ਵੀ ਹੱਥ ਸਹਿਣ ਦੀ ਗੱਲ ਹੁੰਦੀ ਹੈ।
ਹੂੰ
ਹੱਥ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਵੀ ਹਰ ਇੱਕ ਬੰਦੇ ਦਾ ਹੀ ਟਾਇਟ ਹੈ।
ਹੂੰ ਸਰਕਲ ਹੀ ਆ ਜੇ ਗੱਲ ਕਰਕੇ।
ਸਰਕਲ ਹੈ ਜੀ ਸਾਡਾ, ਜਿਹੜਾ ਸਰਕਲ ਆ ਨਾ ਜੀ, ਸਾਡੇ ਹੈਗੇ ਆ ਜੀ ਜਿਹੜੇ ਸੇਠ ਬਿਆਸੀ ਨੰਬਰ ਜਾਂਦੇ ਹਾਂ ਅਸੀਂ ਮੁਕਤਸਰ ਰਜੀਵ ਹੋਜੇ ਦੇ ਆੜਤ ਦੇ ਜੀ, ਉਹਨਾਂ ਦਾ ਸਾਡੇ ਤੇ ਸਿਰ ਤੇ ਬਹੁਤ ਹੱਥ ਹੈ ਜੀ।
ਹੂੰ ਹੂੰ ਠੀਕ ਆ। ਹੂੰ ਹੱਥ ਹੈ।
ਹਾਂ, ਇਹ ਪੈਲੀ ਵੀ ਅਸੀਂ ਬੈ ਲਈ ਹੈ ਜੀ। ਉਹਨਾਂ ਨੇ ਸਾਨੂੰ ਇਹ ਗੱਲ ਆਖੀ ਹੈ ਵੀ ਜਿਹੜੀ ਕੋਈ ਬੈ ਵਾਲੀ ਬਣਦੀ ਹੈ ਨਾ, ਆਪਾਂ ਕਰਾਰਨਾਮਾ ਨਹੀਂ ਕਰਨਾ, ਸਿੱਧੀ ਰਜਿਸਟਰੀ ਕਰਾਓ।
ਠੀਕ ਆ। ਹੂੰ
ਇਹ ਵੀ ਉਹਨਾਂ ਦਾ ਦੇਣ ਹੈ ਸਾਨੂੰ।
ਕਹਿੰਦੇ ਹੁੰਦੇ ਵੀ ਜੱਟ ਤੇ ਆੜਤੀ ਦਾ ਤਾਂ ਹਨਾ ਰਿਸ਼ਤਾ ਜਿਹੜਾ ਹੂੰ
ਹਾਂਜੀ, ਸਾਡੀਆਂ ਜੀ ਚਾਰ ਪੀੜ੍ਹੀਆਂ ਹੋ ਗਈਆਂ, ਪੰਜਵੀਂ ਚੱਲ ਪਈ ਹੈ ਜੀ।
ਉੱਥੇ ਹੀ ਆ।
ਹਾਂਜੀ, ਇੱਕੋ ਥਾਂ 'ਤੇ ਜੀ ਆੜ੍ਹਤ ਜਾਂਦੇ ਹਾਂ, ਉਹਨਾਂ ਦੀ ਦੇਣ ਹੈ ਜੀ, ਉਹਨਾਂ ਦੇ ਸਾਰਾ ਕੁਛ ਜੀ, ਉਹਨਾਂ ਦਾ ਸਾਡੇ ਸਿਰ 'ਤੇ ਹੱਥ ਹੈ, ਪਹਿਲ ਦੇ ਆਧਾਰ 'ਤੇ ਤਾਂ ਉਹਨਾਂ ਦੇ।
ਚਲੋ ਵਧੀਆ ਗੱਲ ਹੋ ਗਈ। ਹੂੰ ਉਹਨਾਂ ਦੇ ਸਿਰ ਤੇ ਆ।
ਹਾਂਜੀ
ਠੀਕ ਆ। ਤੇ ਦੂਜੀ ਗੱਲ ਬਾਈ, ਜਿਵੇਂ ਆਹ ਸਫੈਦਾ ਹੁਣ ਮੰਨ ਕੇ ਚਲੋ ਸਫੈਦੇ ਤਾਂ ਹੋਰ ਵੀ ਬਹੁਤ ਥਾਵਾਂ ਤੋਂ ਮਿਲੀ ਜਾਂਦੇ ਸੀਗੇ ਨਾ, ਇਹ ਕਿਵੇਂ ਤੁਸੀਂ ਚੂਜ਼ ਕੀਤਾ ਵੀ ਆਪਾਂ ਇੱਥੋਂ ਫੌਜੀ ਨਰਸਰੀ ਤੋਂ ਹੀ ਲੈਣਾ ਗਾ?
ਹਾਂਜੀ। ਇਹ ਜੀ ਅਸੀਂ ਕਈਆਂ ਨਾਲ ਕੀਤਾ ਸੀ ਜੀ, ਇਹ ਤੋਂ ਪਹਿਲਾਂ ਪ੍ਰਗਤੀ ਵਾਲੇ ਆ ਹੁਸ਼ਿਆਰਪੁਰ, ਉੱਥੇ ਵੀ ਪਤਾ ਕੀਤਾ ਸੀ ਜੀ।
ਹੂੰ ਹੂੰ ਹੂੰ
ਬਾਈ ਜੀ ਫੌਜੀ ਸਾਹਿਬ ਨੇ ਕੋਈ ਗੱਲਾਂ ਦਿੱਤੀਆਂ ਜੀ, ਉਹ ਮਨ ਨੂੰ ਜਾ ਚਾਹੀਆਂ ਤੇ ਬਸ ਇਹਨਾਂ ਨਾਲ ਜੀ।
ਹੂੰ ਕਰ ਲਿਆ ਕਨੈਕਟ।
ਹਾਂਜੀ, ਇੱਕ ਜ਼ਿਮੀਂਦਾਰ ਭਰਾ ਦੇ ਤੌਰ ਤੇ ਇਹਨਾਂ ਨਾਲ ਨਾਤਾ ਬਣ ਗਿਆ ਜੀ।
ਵਧੀਆ, ਹਾਂਜੀ, ਵਧੀਆ ਗਾਈਡ ਕੀਤਾ ਬਾਈ। ਕੋਈ ਐਂ ਤਾਂ ਨਹੀਂ ਵੀ ਲੱਗਿਆ ਵੀ ਜਿਵੇਂ ਵੀ ਆਪਦਾ ਮਾਲ ਦੇਤਾ ਤੇ ਮੁੜ ਕੇ ਪੁੱਛਣਾ ਨਹੀਂ। ਅੱਜ ਜਿਵੇਂ ਵਾਹਨ 'ਚ ਖੜੇ ਆ ਤੁਹਾਡੇ ਕੋਲੇ ਅੱਜ।
ਨਹੀਂ ਜੀ, ਸਾਰਾ ਕੁਝ ਇਹਨਾਂ ਨੇ, ਹਾਂਜੀ ਹਾਂਜੀ, ਇਹਨਾਂ ਨੇ ਸਾਰਾ ਕੁਝ ਤੁਹਾਨੂੰ ਦੱਸਤਾ ਜੀ ਵੀ ਇੱਦਾਂ ਦਾ ਕਲਾਉਣ ਹੈ, ਚਿੱਟਾ ਕਲਾਉਣ ਹੈ, ਇੱਦਾਂ ਇੱਦਾਂ ਦੀ ਚੀਜ਼ ਬਣਦੀ ਆ, ਆਹ ਰੇਟ ਹੈ, ਆਹ ਸਮਾਂ ਜੀ, ਸਾਰਾ ਕੁਝ ਤੁਹਾਨੂੰ।
ਹੂੰ ਹੂੰ ਇੰਨਾ ਸਮਾਂ ਲੱਗਣਾ, ਆਹ ਰੇਟ ਆ, ਵੀ ਪਾਰਦਰਸ਼ੀ ਕਰਤਾ। ਕੱਲ ਨੂੰ ਕੋਈ ਇਹ ਨਾ ਹੋਵੇ ਹਨਾ ਵੀ ਮਨ ਮੁਟਾਵ ਨਾ ਹੋਵੇ, ਉਹ ਕੰਮ ਪਹਿਲਾਂ ਹੀ ਕਰਤਾ ਉਹਦਾ।
ਹਾਂਜੀ ਹਾਂ, ਹਾਂਜੀ ਹਾਂਜੀ
ਠੀਕ ਆ। ਤਾਂ ਹੁਣ ਛੇ ਕਿੱਲੇ ਆਹ ਕੰਪਲੀਟ ਹੋ ਗਏ ਬਾਈ, ਚਾਰ ਕਿੱਲੇ ਤੁਸੀਂ ਘਰ ਕੋਲੇ ਮੈਨੂੰ ਲੱਗਦਾ ਕਹਿੰਦੇ ਸੀਗੇ ਲਾਇਆ ਹੋਇਆ ਨਾ।
ਹਾਂਜੀ ਹਾਂਜੀ।
ਹਾਂ, ਦੋ ਕਿੱਲੇ ਆਹ ਆਹ ਲਾਸਟ ਹੈ।
ਆਹ ਲਾਸਟ ਹੈ ਜੀ। ਹਾਂ, ਇਹ ਤੋਂ ਬਾਅਦ ਇੱਕ ਆਪਣੇ ਨਾਲ ਹੈ, ਉਹਨਾਂ ਨੂੰ ਵੀ ਲਿਆ ਕੇ ਦਿੱਤਾ ਸੀਗਾ ਜੀ ਉਹਦੇ ਮੈਂ ਹੀ ਜੀ ਫੌਜੀ ਸਾਹਿਬ ਤੋਂ ਹੀ
ਹੂੰ ਹੂੰ ਠੀਕ ਹੈ।
ਸਵਾ ਕਿੱਲੇ ਦਾ ਬਾਈ ਨੂੰ ਲਿਆ
ਸਵਾ ਡੇਢ ਕਿੱਲੇ ਦਾ ਉਹਨਾਂ ਨੂੰ ਲਿਆ ਕੇ ਦਿੱਤਾ ਸੀ।
ਅੱਛਾ, ਉਹਨਾਂ ਨੂੰ ਵੀ ਲਿਆ ਕੇ ਦਿੱਤੇ।
ਹਾਂ, ਉਹ ਅਜੇ ਨਾਲ ਲਾਉਣਾ, ਉਹ ਆਪਾਂ ਉੱਥੇ ਜਾਵਾਂਗੇ ਉਦੋਂ ਤੁਹਾਨੂੰ ਵਿਖਾਵਾਂਗੇ।
ਠੀਕ ਹੈ।
ਬਾਕੀ ਜਿਹੜੀ ਗੱਲ ਤੁਸੀਂ ਕਰਤੀ ਅੱਗੇ ਜੀ ਵੀ ਕੈਂਸਰ ਹੈ, ਉਹ ਤਾਂ ਜੀ ਵਾਹਿਗੁਰੂ ਦਾ ਸਿਰ 'ਤੇ ਹੱਥ ਹੋਣਾ ਚਾਹੀਦਾ, ਕੋਈ ਬਿਮਾਰੀਆਂ ਦਾ ਦੇਣ ਹੈ ਵਾਹਿਗੁਰੂ ਦਾ ਜੀ।
ਹੂੰ ਕੈਂਸਰ ਆ। ਠੀਕ ਆ, ਉਹ ਤਾਂ ਕੰਮ ਹੀ ਨਿਬੜ ਗਿਆ।
ਹਾਂਜੀ, ਨਹੀਂ ਜੀ ਨਹੀਂ, ਹਾਂ
ਠੀਕ ਆ। ਤਾਂ ਦੋਸਤੋ ਦੇਖ ਲਓ ਬਾਈ, ਹੌਸਲਾ ਬਾਈ ਨੇ ਵੀ ਕੀਤਾ, ਤੁਸੀਂ ਵੀ ਬਾਈ ਜਿਵੇਂ ਫੌਜੀ ਸਾਹਿਬ ਕਹਿੰਦੇ ਹੁੰਦੇ ਆ ਬਾਹਲਾ ਨਹੀਂ ਲਾ ਸਕਦੇ ਕਿੱਲੇ ਦੇ ਘੇਰੇ ਤੇ ਲਾ ਲਓ ਹਨਾ, ਆਪਦੇ ਘੇਰਾ ਲਾ ਕੇ ਦੇਖ ਲਓ ਜਾਂ ਕੋਈ ਛੋਟਾ ਪਲਾਟ ਪਿਆ ਤੁਹਾਡੇ ਉਹ ਲਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ।
ਹਾਂਜੀ
ਰਹੀ ਗੱਲ ਬਈ ਇਹ ਕਿਵੇਂ ਹੋਊਗਾ, ਕਿਵੇਂ ਤਿਆਰ ਹੋਣਾ, ਅੱਜ ਅਸੀਂ ਲਵਾ ਚੱਲੇ ਆ।
ਹਾਂਜੀ।
ਠੀਕ ਆ, ਅੱਜ ਦੀ ਤਰੀਕ ਨੋਟ ਕਰ ਲਓ, ਦਿਨ ਨੋਟ ਕਰ ਲਓ ਤੇ ਸਾਲ ਨੋਟ ਕਰ ਲਓ। ਇੱਕ ਸਾਲ ਬਾਅਦ ਅਸੀਂ ਆ ਕੇ ਵੀਡੀਓ ਪਾਵਾਂਗੇ, ਤਿੰਨ ਸਾਲ ਬਾਅਦ ਆ ਕੇ ਵੀਡੀਓ ਪਾਵਾਂਗੇ ਤੇ ਪੰਜ ਸਾਲ ਬਾਅਦ ਤਾਂ ਫਿਰ ਮੈਨੂੰ ਲੱਗਦਾ ਵੀ
ਪੰਜ ਸਾਲ ਬਾਅਦ। ਅੱਜ ਹੋ ਗਿਆ ਬਾਈ ਜੀ ਇੱਕ ਜੂਨ ਦੋ ਹਜ਼ਾਰ ਪੱਚੀ ਹਨਾ ਜੀ, ਤੇ ਦਿਨ ਹੋ ਗਿਆ ਅੱਜ ਐਤਵਾਰ।
ਹਾਂ ਪੱਚੀ ਹੂੰ ਐਤਵਾਰ। ਤੇ ਅੱਜ ਹੀ ਤੁਸੀਂ ਇਹ ਤਰੀਕ ਨੋਟ ਕਰ ਲਓ। ਅਸੀਂ ਬਾਈ ਜਿਵੇਂ ਜਿਵੇਂ ਸਟੈਪ ਬਾਏ ਸਟੈਪ ਤੁਹਾਨੂੰ ਦਿਖਾਵਾਂਗੇ, ਕੀ ਪ੍ਰੋਬਲਮ ਆਈ ਉਹ ਵੀ ਦੱਸਾਂਗੇ, ਜੇ ਨਹੀਂ ਆਈ ਉਹ ਵੀ ਦੱਸਾਂਗੇ, ਕਿਉਂ ਨਹੀਂ ਆਈ ਉਹ ਵੀ ਦੱਸਾਂਗੇ। ਤੇ ਕੀ ਇਹਦੇ 'ਚ ਬਾਈ ਹੁਣ ਜੇ ਗੱਲ ਕਰਕੇ ਬਾਈ ਫੌਜੀ ਸਾਹਿਬ ਤੁਸੀਂ ਦੱਸ ਸਕਦੇ ਇਹਦੇ 'ਚ ਕੋਈ ਵੀ ਮੰਨ ਕੇ ਚਲੋ ਕੋਈ ਖਾਦ ਵਗੈਰਾ ਜਾਂ ਕੁਛ ਇਹ 'ਚ ਦੇਣਾ ਇਹਨੂੰ ਕੁਛ?
ਨਹੀਂ, ਕੁਛ ਨਹੀਂ ਪਾਇਆ ਜੀ, ਇੱਕ ਤਰ੍ਹਾਂ ਦਾ ਆਰਗੈਨਿਕ ਹੀ ਹੈ ਜੀ।
ਆਰਗੈਨਿਕ ਹੀ ਇਹ, ਤੇ ਪੰਜ ਸਾਲਾਂ ਤੱਕ ਆਰਗੈਨਿਕ ਹੀ ਰਹੂਗਾ, ਕੁਛ ਨਹੀਂ ਪਾਉਣਾ, ਸਿਰਫ ਇਹ 'ਚ ਰੋਟਾਵੇਟਰ ਮਾਰ ਸਕਦੇ ਆ।
ਹਾਂ, ਕੁਛ ਨਹੀਂ ਪਾਇਆ ਜੀ, ਆਰਗੈਨਿਕ ਹੀ ਰੱਖਣਾ ਇਹਨੂੰ, ਆਪਾਂ ਕੀ ਪਾਉਣਾ ਜੀ, ਪਾਣੀ ਹੈ ਜੀ। ਬਾਜੀ ਕੋਈ ਫਸਲ ਹੋ ਜੂ ਜੀ।
ਤੇ ਤੁਸੀਂ ਦੱਸ ਰਹੇ ਸੀ ਕੈਮਰਾ ਆਫ, ਇਹਦੇ 'ਚ ਫਸਲ ਕੀ ਕਰੋਗੇ ਹੁਣ?
ਸਰ੍ਹੋਂ ਬੀਜਾਂਗੇ ਜੀ ਬਾਈ ਜੀ।
ਸਰੋਂ।
ਹਾਂ, ਸਰ੍ਹੋਂ ਬੀਜਾਂਗੇ, ਬਾਕੀ ਜੇ ਕੋਈ ਹੋਰ ਜਿਵੇਂ ਕੋਈ ਸਬਜ਼ੀ ਵਗੈਰਾ ਹੋਇਆ ਉਹ ਲਾ ਲਾਂਗੇ, ਪਰ ਉਹ ਲਾਵਾਂਗੇ ਤਾਂ ਵੀ ਜਿਹੜਾ ਆਪਣੇ ਸਫੈਦੇ 'ਤੇ ਮਾਰ ਨਾ, ਹਾਂ ਮਾਰ ਨਾ ਪਾਵੇ।
ਠੀਕ ਆ। ਇਹ ਹੂੰ ਹੂੰ ਅਸਰ ਨਾ ਪਵੇ, ਮਾਰ ਨਾ ਪਵੇ।
ਹਾਂਜੀ, ਵੀ ਆਪਾਂ ਇਹ ਫਸਲ ਲਾਈ ਹੈ ਤਾਂ ਇਹਦਾ ਹੀ ਧਿਆਨ ਜ਼ਿਆਦਾ ਰੱਖਾਂਗੇ।
ਵੀ ਕਹਿਣ ਦਾ ਮਤਲਬ ਦੋਸਤੋ ਤੁਹਾਨੂੰ ਮੈਂ ਹੂੰ ਇਹਦਾ ਧਿਆਨ ਜ਼ਿਆਦਾ ਰੱਖਣਾ ਵੀ ਇਹ ਨਹੀਂ ਵੀ ਲਾਲਚ ਵੀ ਕਹਿੰਦੇ ਹੁੰਦੇ ਬੜਾ ਮਾੜਾ ਹੁੰਦਾ ਨਾ।
ਹਾਂ, ਨਹੀਂ ਲਾਲਚ ਨਹੀਂ ਕਰਨਾ ਜੀ।
ਹਾਂ, ਮੈਂ ਤੁਹਾਨੂੰ ਮੋਟੀ ਗੱਲ ਦੱਸ ਦਿੰਦਾ ਦੋਸਤੋ ਵੀ ਇੱਕ ਤੋਂ ਦੋ ਸਾਲ ਦੇ ਵਿੱਚ ਤੁਸੀਂ ਨਾਰਮਲ ਚੀਜ਼ ਕਰ ਸਕਦੇ, ਉਦੋਂ ਬਾਅਦ ਨਹੀਂ। ਦੋ ਕੁ ਸਾਲ ਹਨਾ ਫੌਜੀ ਸਾਹਿਬ,
ਹਾਂਜੀ, ਦੋ ਸਾਲ ਜੀ, ਦੋ
ਹਾਂਜੀ।
ਦੋ ਸਾਲ ਤੁਸੀਂ ਇਹ ਤੇ ਮੰਨ ਕੇ ਚਲੋ ਗੋਭੀ ਲਾ ਲਓ ਜਾਂ ਸਰੋਂ ਲਾ ਲਓ ਜਾਂ ਕੁਝ ਵੀ ਹਨਾ ਫਸਲ, ਹਾਂ ਕਣਕ, ਹਾਂ ਪੱਠੇ ਹੋ ਜਾਂਦੇ ਆ, ਉਹ ਚੀਜ਼ ਕਰ ਸਕਦੇ ਆ।
ਸਾਲ ਤੁਸੀਂ ਕਣਕ ਹੋ ਜਾਂਦੀ ਬਈ, ਪੱਠੇ ਹੋ ਜਾਂਦੇ ਆ ਹਨਾ ਜੀ, ਹਲਦੀ ਹੋ ਜੂਗੀ, ਹਲਦੀ ਬੀਜ ਲਓ, ਛੋਲੇ, ਮੱਕੀ, ਜੋ ਵੀ ਆ ਮੰਨ ਲਓ ਆਪਾਂ ਕਰਨਾ ਕਰ ਸਕਦੇ ਆ।
ਹੂੰ ਕਰਨਾ ਕਰ ਸਕਦੇ ਆ।
ਹਾਂ, ਟਿੰਡੋ ਖੱਖੜੀ
ਠੀਕ ਆ। ਤਾਂ ਬਾਕੀ ਕਿਸਾਨ ਆਪਣੇ ਨਾਲ ਹੈਗੇ ਆ, ਕੋਈ ਉਹ ਗੱਲ ਨਹੀਂ, ਕੋਈ ਪ੍ਰਮੋਸ਼ਨ ਵਗੈਰਾ ਨਹੀਂ ਸਪੈਸ਼ਲ, ਜੇ ਨਹੀਂ ਤਾਂ ਬੂਟੇ ਵੇਚ ਕੇ ਅਗਲਾ ਕਹਿੰਦਾ ਆਪਾਂ ਕੀ ਲੈਣਾ। ਫੌਜੀ ਸਾਹਿਬ ਮੈਨੂੰ ਲੱਗਦਾ ਫੌਜੀ ਸਾਹਿਬ ਕਿੰਨੇ ਕਿਲੋਮੀਟਰ ਚੱਲ ਕੇ ਆਏ ਹੋਣਗੇ? ਪਹਿਲਾਂ ਤਾਂ ਸੱਤਰ ਅੱਸੀ ਚੱਲ ਕੇ ਆਏ ਆ।
ਹੋ ਗਿਆ ਹੋਣਾ ਜੀ ਸੱਤਰ ਅੱਸੀ ਹੋਊਗਾ, ਅੱਸੀ ਕਿਲੋਮੀਟਰ ਦੇ ਕਰੀਬ ਹੋਵਾਂਗੇ।
ਤੇ ਨਹੀਂ ਕੋਈ ਲੋੜ ਨਹੀਂ ਹੁੰਦੀ ਕੇਰਾਂ ਚੀਜ਼ ਵੇਚਤੀ ਆਪਾਂ ਨੂੰ ਤਾਂ ਹਨਾ, ਲੋੜ ਨਹੀਂ ਹੁੰਦੀ ਗੀ।
ਹਾਂਜੀ, ਨਹੀਂ ਆਏ ਨਹੀਂ।
ਇਹ ਤਾਂ ਹੀ ਆਏ ਆ ਖੇਤੀ ਪ੍ਰਤੀ ਜਿਹੜਾ ਜੁੜ ਜੂਗਾ ਯਾਰ ਬਾਈ ਫੌਜੀ ਨਾਲ ਜੁੜ ਜਾਓ। ਮੈਂ ਤਾਂ ਇਹੀ ਕਹਿੰਦਾ ਜਿਵੇਂ ਐਫ ਡੀ ਦੀ ਗੱਲ ਬਾਈ ਫੌਜੀ ਕਰਦਾ ਹੁੰਦਾਗਾ, ਬਾਈ ਕਹਿੰਦਾ ਵੀ ਜੇ ਮੇਰੇ ਨਾਲ ਜੁੜ ਜਾਓਗੇ ਤਾਂ ਮੈਂ ਵੀ ਇੱਕ ਬੈਂਕ ਹੀ ਆ ਬਾਈ, ਤੁਹਾਨੂੰ ਐਫ ਡੀ ਨਾਲ ਜੋੜਤਾ ਮੈਂ ਬਸ।
ਹਾਂਜੀ ਹਾਂਜੀ, ਇਹ ਤਾਂ ਬਈ ਪਤਾ ਕੀ ਹੈ, ਸੌਦਾ ਜਿਹੜਾ ਕੋਈ ਵੇਚਦਾ ਨਾ ਅਗਲਾ ਪਾਰਦਰਸ਼ੀ ਨਹੀਂ ਕਰਦਾ।
ਹੂੰ ਹੂੰ ਦੱਸਦੇ ਆ।
ਅਸੀਂ ਸਾਰਾ ਕੁਝ ਦੱਸਦੇ ਹਾਂ ਵੀ ਯਾਰ ਛੇ ਸੌ ਬੂਟਾ ਲਾਓ ਕਿੱਲੇ ਦੇ ਵਿੱਚ, ਸਿੱਧਾ ਜਿਹਾ ਹਿਸਾਬ ਹੈ, ਦੇਸੀ ਤਰੀਕਾ, ਛੇ ਸੌ ਤੋਂ ਲੈ ਕੇ ਅੱਠ ਸੌ ਦੇ ਵਿੱਚ ਬੂਟਾ ਲਾਓ ਤੇ ਹਜ਼ਾਰ ਰੁਪਈਆ ਕੁਆਂਟਲ ਮੰਨੋ।
ਹੂੰ ਛੇ ਸੌ। ਹੂੰ ਬੂਟਾ।
ਅੱਜ ਭਾਅ ਗਿਆਰਾਂ ਸੌ ਹੈ ਬਈ, ਆ ਝੋਨਾ ਅਲੱਗ ਲੈਣ ਦਿਓ, ਡੇਢ ਦੋ ਸੌ ਕੁਆਂਟਲ ਹੋਰ ਵੱਧ ਜੂਗਾ, ਤੇਰਾਂ ਚੌਦਾਂ ਸੌ ਹੋ ਜੂ।
ਹੂੰ
ਪੰਜ ਸਾਲਾਂ ਨੂੰ ਪੰਦਰਾਂ ਸੌ ਹੋਊ, ਤੁਸੀਂ ਪੰਦਰਾਂ ਸੌ ਵੀ ਨਾ ਮੰਨੋ, ਤੁਸੀਂ ਹਜ਼ਾਰ ਹੀ ਮੰਨੋ।
ਹੂੰ ਮਿਊਚੁਅਲ ਫੰਡ 'ਚ ਵੀ ਰੱਖਦੇ ਆ, ਸਮਝ ਲਓ ਉਹੀ ਚੀਜ਼ ਆ।
ਉਹੀ ਚੀਜ਼ ਹੈ ਜੀ,
ਉਧਰ ਰਿਸਕ ਆ, ਇੱਧਰ ਰਿਸਕ ਕੋਈ ਨਹੀਂ। ਤੁਹਾਡੀ ਆਪਦੀ ਜ਼ਮੀਨ ਆ, ਠੀਕ ਆ, ਤੁਹਾਡੇ ਆਪਦੇ ਹੱਥੀਂ ਚੀਜ਼ ਲਾਉਣੀ ਆ ਤੇ ਤੁਹਾਡੇ ਨਿੱਤ ਸਾਹਮਣੇ ਰਹੂਗੀ। ਉਹਦਾ ਐਂ ਵੀ ਹੁੰਦਾ ਵੀ ਪਤਾ ਨਹੀਂ ਕਦੋਂ ਭੱਜ ਜਾਣਾ ਹਨਾ, ਇਹ ਚੀਜ਼ਾਂ ਵੀ ਹੁੰਦੀਆਂ।
ਕੋਲੇ ਰਹਿਣਾ ਜੀ, ਕਿਦੋਂ ਭੱਜਣਾ। ਸਹੀ ਗੱਲ ਹੈ ਜੀ
ਤੇ ਠੀਕ ਆ ਬਾਈ ਫੌਜੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦਿੱਤਾ, ਤੇ ਬਾਈ ਕਿਸਾਨ ਵੀਰ ਜਿਹੜਾ ਆਪਣੇ ਨਾਲ ਜੁੜਿਆ ਸੀਗਾ ਬਾਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਤੇ ਚੈਨਲ ਤੇ ਜਿੰਨੀ ਆਡੀਅੰਸ ਜੁੜੀ ਆ ਉਹਨਾਂ ਦਾ ਵੀ ਧੰਨਵਾਦ ਆ।
ਤੁਹਾਡੇ।
ਅੱਗੇ ਆਪਾਂ ਲੈ ਕੇ ਆਵਾਂਗੇ ਸਾਡੇ ਚੈਨਲ ਤੇ ਹੋਰ ਵੀ ਵੀਡੀਓ ਲੈ ਕੇ ਆਵਾਂਗੇ, ਜਿਹੜਾ ਵੀ ਕਿਸਾਨ ਆ ਅੱਗੇ ਇਹ ਸਫੈਦਾ ਲਾਊਗਾ। ਜੇ ਤੁਸੀਂ ਵੀ ਲਾਉਣਾ ਚਾਹੁੰਦੇ ਆ, ਨੰਬਰ ਥੱਲੇ ਸਕਰੀਨ ਤੇ ਫਲੈਸ਼ ਕਰੀ ਜਾਂਦੇ ਆ। ਫੌਜੀ ਸਾਹਿਬ ਹਬੋਰ ਨਰਸਰੀ ਇਹਨਾਂ ਦੀ, ਤੁਸੀਂ ਕਲੋਨ ਸਫੈਦਾ ਹੀ ਲਓ, ਕਿਉਂਕਿ ਜੇ ਦੂਜਾ ਸਫੈਦਾ ਲਾ ਲਓਗੇ ਸਸਤਾ ਜ਼ਰੂਰ ਤਿੰਨ ਚਾਰ ਪੰਜ ਛੇ ਰੁਪਏ ਦਾ ਮਿਲ ਜੂਗਾ, ਤੁਸੀਂ ਫਸ ਜਾਓਗੇ। ਜਦੋਂ ਤੁਸੀਂ ਇੱਕ ਵਾਰ ਫਸ ਗਏ ਤਾਂ ਤੁਸੀਂ ਆਪਦੀ ਜ਼ਮੀਨ ਵੀ ਗਵਾ ਲਓਗੇ, ਗਵਾ ਹੀ ਲਓਗੇ, ਕਿਉਂਕਿ ਪੰਜਾਂ ਸਾਲਾਂ ਵਾਸਤੇ ਬਾਈ ਬਲੌਕ ਹੋ ਜਾਊਗੀ, ਠੀਕ ਆ। ਤੇ ਉਸ ਤੋਂ ਬਾਅਦ ਕੁਝ ਨਹੀਂ ਬਣਨਾ। ਚੰਗਾ ਸਫੈਦਾ ਲਾਓ, ਕਲੋਨ ਸਫੈਦਾ ਲਾਓ, ਕੋਈ ਛਾਂਗਣ ਦੀ ਲੋੜ ਨਹੀਂ, ਆਪੇ ਹੀ ਇਹਦਾ ਸੱਕ ਵੀ ਲੈਂਦਾ, ਜਿਹੜਾ ਕਹਿੰਦੇ ਨੇ ਆਪਾਂ ਚਿੱਟਾ ਚਿੱਟਾ ਸਫੈਦਾ ਤਾਂ ਉਹਨੂੰ ਤੁਰਿਆ ਜਾਂਦਾ, ਠੀਕ ਆ।
ਹਾਂਜੀ, ਤੁਰਿਆ ਜਾਂਦਾ ਜੀ।
ਤੇ ਠੀਕ ਆ ਬਾਈ।